ਵਿਅਕਤੀ ਆ ਕਿ ਜਿਹੜਾ ਜੂਠੇ ਭਾਂਡੇ ਮਾਂਜਦਾ, ਪਤਾ ਨਹੀਂ ਕਿੰਨੀਆਂ ਕੁ ਜਿਹੜਾ ਕਹਿ ਲਓ ਬੱਚਿਆਂ ਦੇ ਜੂਠੇ ਭਾਂਡੇ ਮਾਂਜਦਾ, ਔਰ ਜਿਹੜਾ ਕੁਰਸੀਆਂ ਤੇ ਬਹਿੰਦਾ ਉਹਨਾਂ ਦੀ ਤਨਖਾਹ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਲੱਖ ਲੱਖ ਲਈ ਜਾਂਦੇ ਆ।
ਹਾਂਜੀ ਹਾਂਜੀ ਇਹੀ ਕਹਿੰਦੇ ਆ, ਲੱਖ ਲੱਖ ਲਈ ਜਾਂਦੇ ਆ ਕਿਸੇ ਦੇ ਨਹੀਂ
ਉਹਨਾਂ ਦੀ ਤਨਖਾਹ ਦੇ ਵਿੱਚ ਭੈਣ ਜੀ ਮੈਂ ਉਹੀ ਕਹਿ ਰਿਹਾ ਕਿ ਤੁਹਾਡੀ ਤਨਖਾਹ ਬਾਹਲੀ ਨਹੀਂ ਤਾਂ ਸੱਤ ਸੱਤ ਹਜ਼ਾਰ ਰੁਪਏ ਦਾ ਕਰਨੇ ਕਰੀ ਆਏ ਨਾ।
ਕੁਛ ਵੀ ਨਹੀਂ। ਸਾਨੂੰ ਬਾਰਾਂ ਸੌ ਤੋਂ ਲਾ ਕੇ ਤਿੰਨ ਹਜ਼ਾਰ ਤਾਂ ਹੁਣ ਕਰੀ ਹੈ, ਉਹ ਵੀ ਨਹੀਂ ਦਿੰਦੇ ਦੋ ਦੋ ਮਹੀਨੇ ਕਈ ਵਾਰ ਵਿੱਚ ਦੀ।
ਇਹ ਭੈਣ ਜੀ ਤੁਹਾਡੀ ਆ ਸਰਕਾਰ ਤੱਕ ਗੱਲ ਜਾ ਰਹੀ ਆ, ਬੇਫਿਕਰ ਹੋ ਜਾਓ ਤੇ ਯਾਦ ਰੱਖੋ ਤੁਹਾਡੀ ਜਿਹੜੀ ਤਨਖਾਹ, ਮੈਂ ਤਾਂ ਇਹ ਪਹਿਲਾਂ ਹੀ ਕਹਿ ਕੇ ਹਟਿਆ ਕਿ ਅੱਜ ਕੱਲ੍ਹ ਅੱਠ ਹਜ਼ਾਰ ਨਾਲ ਪੂਰੀ ਨਹੀਂ ਪੈਂਦੀ ਜੇਬ ਜੀ ਮਹਿੰਗਾਈ ਆ, ਤੇ ਜੇਕਰ ਕੁਰਸੀਆਂ ਤੇ ਬਹਿਣ ਵਾਲੀ ਲੱਖਾਂ ਰੁਪਈਆ ਤਨਖਾਹ ਲੈ ਸਕਦੇ ਆ।
ਨਹੀਂ ਵੀਰ ਜੀ, ਸਰਕਾਰੀ ਸਕੂਲ ਹੈ। ਅੱਛਾ, ਹਜ਼ਾਰ ਪੰਦਰਾਂ ਸੌ ਫੀਸ ਉਹਨਾਂ ਦੀ। ਅੱਛਾ, ਨਾ ਤਾਂ ਸਰਕਾਰੀ ਹੈ ਨਾ ਉਹਨਾਂ ਦਾ। ਸਰਕਾਰੀ 'ਚ ਫੀਸਾਂ ਅਸੀਂ ਭਰੀਆਂ ਨੇ, ਵਰਦੀਆਂ ਅਸੀਂ ਆਪ ਬਣਾ ਕੇ ਦੇਣੇ, ਤੇ ਉੱਥੇ ਸਾਨੂੰ ਲਾਇਆ ਤੇ ਲਾਇਆ ਕੁੱਕਾ ਕੁੱਕਾ ਨੂੰ ਦਿੰਦੇ ਤਿੰਨ ਹਜ਼ਾਰ ਰੁਪਈਆ। ਵਰਦੀ ਬਣਾਵਾਂਗੇ ਕਿ ਫੀਸ ਭਰਾਂਗੇ ਕਿ ਚੁੱਲ੍ਹਾ ਚਲਾਵਾਂਗੇ?
ਬਿਲਕੁਲ ਭੈਣੇ, ਇਸ ਕਰਕੇ ਤੁਹਾਡੀ ਜਿਹੜੀ ਤਨਖਾਹ ਉਹ ਵਾਕਈ ਅੱਠ ਤੋਂ ਦਸ ਹਜ਼ਾਰ ਦੇ ਵਿੱਚ ਹੋਣੀ ਚਾਹੀਦੀ ਆ
ਹੈਂ। ਅੱਛਾ, ਇਹਨਾਂ ਨੇ ਪਹਿਲਾਂ ਸਾਨੂੰ ਕਿਹਾ ਵੀ ਤੁਹਾਡੀ ਚੌਥੇ ਮਹੀਨੇ ਸਾਢੇ ਸੱਤ ਹਜ਼ਾਰ ਤਨਖਾਹ ਆਊਗੀ, ਦਿੱਤੀ ਸਾਨੂੰ ਤਿੰਨ ਹਜ਼ਾਰ ਵੀ ਨਹੀਂ ਚੌਥੇ ਮਹੀਨੇ ਦੀ ਹਲੇ ਤਾਂ, ਇੰਨਾ ਪੰਜਵੇਂ ਦੀ ਆਈ ਹੈ, ਤੀਜੇ ਦੀ ਆਈ ਹੈ ਹਲੇ।
ਜੀ। ਇਹ ਭੈਣ ਇਹ ਇਹ ਜਿਹੜਾ ਕਹਿ ਲਓ ਜਿਹੜਾ ਸਾਡੇ ਆਪਣੇ ਪਹਿਲਾਂ ਸੀਗੇ ਮੰਤਰੀ ਜੀ, ਜਿਹੜੇ ਟਮਾਟਰ ਮੰਤਰੀ ਜੀ, ਤੇ ਹੁਣ ਸਾਡੇ ਸਿੱਖਿਆ ਮੰਤਰੀ ਨੂੰ ਬੇਨਤੀ ਆ ਕਿ ਭਾਈ ਸਕੂਲ ਤਾਂ ਤੁਹਾਡੇ ਅੰਡਰ ਹੀ ਆਉਂਦੇ ਆ, ਆ ਬੀਬੀਆਂ ਦੀ ਗੱਲ ਵੀ ਸੁਣ ਲਓ।
ਤੇ ਸਾਨੂੰ ਭਗਵੰਤ ਮਾਨ ਨੇ ਐਲਾਨ ਕੀਤਾ ਸੀ ਕਿ ਚੌਥੇ ਮਹੀਨੇ ਸਾਢੇ ਸੱਤ ਦੇਵਾਂਗੇ, ਤੂੰ ਸਾਰੇ ਮੁੱਕਰ ਗਿਆ ਹੁਣ।
ਬੀਬੀ ਜੀ ਉਹਦੇ ਜਿਹੜੇ ਐਲਾਨ ਆ ਨਾ, ਉਹ ਜਾਂ ਤਾਂ ਜਦੋਂ ਐਲਾਨ ਛੱਡਣਾ ਜਿਵੇਂ ਕਿਸ਼ਤਬਾਜ਼ੀ ਨਹੀਂ ਜਾਂਦੀ ਤਾਂ ਨੂੰ ਤੇ ਤਾਂ ਜਾ ਕੇ ਪਟਾਕਾ ਮਾਰਦੀ ਆ। ਤੁਸੀਂ ਇਹ ਸਮਝੋ ਵੀ ਜਿਹੜੀ ਉਹਨੇ ਗੱਲ ਕਹਿਤੀ ਉਹ ਕਿਸ਼ਤਬਾਜ਼ੀ ਛੱਡਤੀ ਆ, ਤੇ ਉਹ ਜਾਂਦੀ ਜਾਂਦੀ ਦਿਸਣੀ ਆ, ਜਦੋਂ ਥੱਲੇ ਡਿੱਗ ਗਈ ਉਦੋਂ ਦਿਸਣੀ ਨਹੀਂ।
ਉਹ ਤਾਂ ਉੱਡੀ ਸਾਨੂੰ ਇਹ ਤਾਂ ਪਤਾ ਹੀ ਹੈ।
ਇਸ ਕਰਕੇ ਮੇਰੀ ਭੈਣ ਮੇਰੀ ਗੱਲ ਸੁਣ ਲਓ ਬੜੀ ਗੌਰ ਨਾਲ, ਮੈਨੂੰ ਤੁਹਾਡੇ ਨਾਲ ਹਮਦਰਦੀ ਆ।
ਨਹੀਂ,
ਯਾਦ ਰੱਖੋ ਮੈਂ ਖੁਦ ਕਹਿਣਾ ਕਿਉਂਕਿ ਆਪਾਂ ਜੂਠੇ ਭਾਂਡੇ ਮਾਂਜਦੇ ਆ ਕਿਸੇ ਦੇ, ਤੇ ਸਾਡੇ ਪੱਲੇ ਤਾਂ ਕੁਝ ਪੈਣਾ ਚਾਹੀਦਾ। ਸਾਡੇ ਤੋਂ ਇਕੱਲੇ ਜੂਠੇ ਭਾਂਡੇ ਨਹੀਂ, ਚਾਹ ਵੀ ਬਣਵਾਈ ਜਾਂਦੀ ਉੱਥੇ ਮਾਸਟਰਾਂ ਵਾਸਤੇ। ਕਈ ਵਾਰ ਆਪਣੇ ਕੋਲੋਂ ਭੈਣੇ ਉਹ ਕਹਿੰਦੇ ਭਾਈ ਆ ਲੈਟਰਿੰਗ ਬਾਥਰੂਮ ਸਾਫ਼ ਕਰਦੇ, ਸਾਡੇ ਕੋਲ ਉਹ ਵੀ ਕਰਾਇਆ ਜਾਂਦਾ। ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਮਾਸਟਰ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਤਨਖਾਹ ਲੈਂਦੇ ਆ ਤੇ ਉਹਨਾਂ ਦੀ ਤਨਖਾਹ ਦੇ ਵਿੱਚੋਂ ਦੋ ਦੋ ਹਜ਼ਾਰ ਰੁਪਈਆ ਕਟੌਤੀ ਕਰਕੇ ਤੁਹਾਨੂੰ ਦਿੱਤਾ ਜਾਵੇ
ਉਹਨਾਂ ਦੇ ਨਹੀਂ, ਕਲਾਸਾਂ 'ਚ ਉਹਨਾਂ ਦੇ ਕਿਸੇ ਦੇ ਪੱਚੀ ਬੱਚੇ ਆ, ਕਿਸੇ ਦੇ ਤੀਹ ਬੱਚੇ ਹੋਣਗੇ।
ਜੀ।
ਅਗਲੇ ਪੀੜ ਦਾ ਮਤਲਬ ਹੈ, ਅਗਲੇ ਸੱਠ ਸੱਠ ਸੱਤਰ ਸੱਤਰ ਲਈ ਜਾਂਦੇ, ਲੱਖ ਲੱਖ ਲਈ ਜਾਂਦੇ ਆ। ਸਾਨੂੰ ਇੰਨੇ ਬੱਚੇ ਬੱਚਿਆਂ ਦੇ ਤੇ ਸੱਠ ਬੱਚੇ ਵੀ ਦੇਤੇ ਇੱਕ ਜਣੀ ਨੂੰ, ਰੋਟੀ ਪਕਾਉਣੇ ਦੋ ਵੱਜ ਜਾਂਦੇ ਤੇ ਉਹਨਾਂ ਦੇ ਕੋਈ ਬਿੱਲ ਜੀ ਹੈ ਨਹੀਂ।
ਭੈਣੇ ਉਹੀ ਜਿਹੜੀ ਗੱਲ ਕਹਿ ਰਿਹਾ ਮੈਂ, ਹੁਣ ਇਹਦੇ ਵਿੱਚ ਤੁਸੀਂ ਵੀ ਕੋਲ ਆ, ਮੈਂ ਕੋਈ ਹੱਲ ਤੇ ਇਹਦਾ ਕਰ ਨਹੀਂ ਸਕਦਾ। ਮੈਂ ਤਾਂ ਬੇਨਤੀ ਆ ਜਿਹੜੀ ਸਰਕਾਰ ਅੱਗੇ ਕਰ ਸਕਦਾ ਵੀ ਭਾਈ ਇਹਨਾਂ ਬਾਰੇ ਸੋਚਿਆ ਜਾਵੇ। ਤੇ ਉਹ ਭੈਣੇ ਤੁਹਾਡੇ ਬਾਰੇ ਅੱਗੇ ਗੱਲ ਕੀਤੀ ਆ, ਜੇ ਤੂੰ ਖੁਦ ਮਿਲ ਗਈ ਆ ਤੇ ਤੁਹਾਡੀ ਗੱਲ ਖੁਦ ਸਰਕਾਰ ਕੋਲ ਹੀ ਜਾਂਦੀ ਰਹੀ।
ਕੁੱਕਾ ਨੂੰ ਬੁਲਾ ਲਿਆ ਚੰਡੀਗੜ੍ਹ ਤੇ ਉਹਨੇ ਗੱਲ ਵੀ ਨਹੀਂ ਸੁਣੀ। ਇੱਥੇ ਆਓ ਅਖੇ ਤੇ ਗੱਲ ਸੁਣੀ ਨਹੀਂ, ਬੁੜੀਆਂ ਦੀਆਂ ਉੱਥੇ ਬਾਹਾਂ ਤੜਾ ਤੜਾ ਘਰੇ ਭੇਜਤੀਆਂ। ਇਹ ਕੀ ਰੋਲ ਹੋਇਆ?
ਅੱਜ ਅੱਜ ਇਹਨਾਂ ਦਾ ਜਿਹੜਾ ਕਹਿ ਲਓ ਉਹ ਉੱਠਿਆ ਕਾਕਾ ਬਰਾੜ, ਅੱਜ ਜਦੋਂ ਆਉਂਦਾ ਤੇ ਉਹਨੂੰ ਪਹਿਲਾਂ ਕਹੋ ਵੀ ਪਹਿਲਾਂ ਕੰਮ ਕਰ, ਫਿਰ ਉਹ ਕਰ, ਕਿਉਂਕਿ ਅੱਜ ਉਹਨਾਂ ਦੀ ਪੰਜਾਬ 'ਚ ਸਰਕਾਰ ਆ। ਫਿਰ ਉਹਨੂੰ ਕਹ ਫਿਰ ਵੋਟ ਮੰਗੋ, ਜੇ ਪਹਿਲਾਂ ਕੰਮ ਕਰੋ।
ਭਰਾਵਾ ਆਉਂਦੇ ਗਰੀਬਾਂ ਦੀ ਗੱਲ ਹੀ ਨਹੀਂ ਸੁਣਦੇ ਸਾਡੀ ਤਾਂ।
ਭੈਣੇ ਗੱਲ ਸੁਣੋ, ਸੁਣਦੇ ਕਿਉਂ ਨਹੀਂ? ਕੋਲੇ ਹੋ ਜੋ, ਗੱਲ ਸੁਣਾਓ, ਆਪਦੀਆਂ ਗੱਲਾਂ ਸੁਣਾਓ। ਜਦੋਂ ਤੁਹਾਡੇ ਪਿੰਡ ਆ ਜੇ ਤਾਂ ਫਿਰ ਮੈਂ ਬੈਠਾ। ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ, ਇੱਕ ਮਿੰਟ ਬਾਈ ਜੀ, ਜਿਹੜੇ ਪਿੰਡਾਂ ਦੇ ਵਿੱਚੋਂ ਜਿਹੜੇ ਬੰਦਿਆਂ ਨੇ ਕਹਿ ਕੇ ਤੁਹਾਨੂੰ ਝਾੜੂ ਨੂੰ ਵੋਟਾਂ ਪਵਾਈਆਂ, ਅੱਜ ਉਹਨਾਂ ਬੰਦਿਆਂ ਦੇ ਕਾਲਰ ਫੜੋ ਵੀ ਆ ਭਾਈ ਤੂੰ ਤਾਂ ਆਂਦਾ ਸੀ ਵੀ ਅੱਜ ਕੰਮ ਮਸਲੇ ਹੱਲ ਹੋਣਗੇ, ਅੱਜ ਮਸਲੇ ਹੱਲ ਕਰ। ਮੈਂ ਤਾਂ ਇਹ ਕਹਿਣਾ ਵੀ ਜਿਹੜਾ ਤੁਹਾਨੂੰ ਪਿੰਡਾਂ ਦੇ ਵਿੱਚੋਂ ਕਿਸੇ ਪਾਰਟੀ ਦਾ ਲੀਡਰ ਕਹਿੰਦਾ ਕਿ ਵੋਟ ਇੱਥੇ ਪਾ ਦੇ, ਉਹਨੂੰ ਕਹੇ ਵੋਟ ਵੋਟ ਪਾ ਦਿੰਨੇ ਆ, ਚਾਚਾ ਭਤੀਜਾ ਜੋ ਤੁਹਾਡਾ ਲੱਗਦਾ, ਉਹਨੂੰ ਕਹੇ ਕੱਲ ਨੂੰ ਮਸਲੇ ਹੱਲ ਨਹੀਂ ਹੁੰਦੇ ਤਾਂ ਤੈਨੂੰ ਅਸੀਂ ਬਲਦ ਤੇ ਬਿਠਾ ਕੇ ਮੂੰਹ ਕਾਲਾ ਕਰਾਂਗੇ। ਇਹ ਗੱਲ ਕਹੋ। ਜਿੰਨਾ ਚਿਰ ਤੁਸੀਂ ਪਿੰਡਾਂ ਦੇ ਵਿੱਚ ਰਹਿਣ ਵਾਲੇ ਲੀਡਰਾਂ ਨੂੰ ਨਹੀਂ ਉਹ ਕਰਦੇ, ਮੈਂ ਕਿਸੇ ਵਿਅਕਤੀ ਕਿਸੇ ਤੁਹਾਡੇ ਪਿੰਡ ਦੇ ਨੂੰ ਮਾੜਾ ਨਹੀਂ ਕਹਿ ਰਿਹਾ, ਸਾਰੇ ਪਿੰਡਾਂ ਦੇ ਵਿੱਚ ਹੀ ਇਹ ਹੁੰਦਾ। ਪਰ ਜਦੋਂ ਕਹਿੰਦੇ ਹੁੰਦੇ ਨਾ ਵੀ ਮੂੰਹ ਮੇ ਰਾਮ ਰਾਮ ਬਗਲ ਮੇ ਛੁਰੀ, ਉਹ ਮੂੰਹ 'ਚੋਂ ਤਾਂ ਰੱਬ ਰੱਬ ਕਰੀ ਜਾਂਦੇ ਤੁਹਾਡੇ ਨਾਲ। ਤੇ ਇਹ ਭਾਈ ਕੋਈ ਧਰਮ ਵਾਲਾ ਕੋਈ ਗੱਲ ਪੁੱਠੀ ਨਾ ਲੈ ਜਾਓ ਜੇ, ਮੇਰੀ ਬੇਨਤੀ ਆ। ਤੇ ਤੁਹਾਡੀ ਪੇਟ ਦੇ ਵਿੱਚ ਛੁਰੀ ਮਾਰਦੇ ਆ, ਇਹ ਭਾਈ ਉਹਨਾਂ ਨੂੰ ਕਹੋ ਤੁਸੀਂ। ਤੇ ਤੁਹਾਡੀ ਜਿਹੜੀ ਗੱਲ ਆ, ਜਿੰਨੀ ਮੈਂ ਕਰ, ਮੈਂ ਤਾਂ ਪਿੰਡ ਪਿੰਡ ਜਾ ਰਿਹਾ, ਮੈਂ ਤਾਂ ਕਹਿਣਾ ਕਿ ਗਰੀਬਾਂ ਦੇ ਬੱਚਿਆਂ ਵੱਲ ਸੋਚੋ। ਅਸੀਂ ਤਾਂ ਗਰੀਬਾਂ ਵੇਖ ਲਈਆਂ। ਸੱਤ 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 ਸਾਲ ਦੀ ਉਮਰ ਦਾ ਸੀ ਜਦੋਂ ਮੈਂ ਦਿਹਾੜੀ ਜਾਣ ਲੱਗ ਗਿਆ ਸੀ।
ਬੱਚਿਆਂ ਬਾਰੇ ਸੋਚਣ ਹੀ ਨਹੀਂ ਦਿੰਦੇ, ਤਿੰਨ ਤਿੰਨ ਹਜ਼ਾਰ ਨਾਲ ਬੱਚਿਆਂ ਨੂੰ ਕੀ ਸੋਚ ਗਏ।
ਪੈਨਸ਼ਨ ਮੇਰੇ ਵੀ ਵਜੇ ਪੁੱਤ, ਮੇਰੇ ਵੀ ਇੱਕ ਪੁੱਤ ਹੈ ਤੇ ਚਾਰ ਤਿੰਨ ਕੁੜੀਆਂ ਉਹਦੇ। ਸਾਨੂੰ ਵੀ ਕੋਈ ਮਾੜਾ ਮੋਟਾ, ਕਿੰਨਾ ਕੁ ਚਿਰ ਮੈਂ ਬੱਲੀਆਂ ਚੁਗੂੰਗੀ,
ਬੀਬੀ ਜੀ ਤੁਸੀਂ ਗੱਲਾਂ ਵਾਕਿਆ ਗੱਲ ਉਹ, ਮੈਂ ਤੁਹਾਨੂੰ ਜਿਹੜੀਆਂ ਗੱਲਾਂ ਦੱਸਤੀਆਂ
ਇਹ ਕਿੰਨਾ ਕੁ ਚਿਰ ਸਿੱਟੇ ਚੁੱਕੂੰਗੀ ਮੈਂ ਹੁਣ?
ਸਿੱਟੇ, ਮੈਂ ਤੁਹਾਨੂੰ ਖੁਦ ਦੱਸਿਆ ਬੀਬੀ ਵੀ ਮੇਰੀ ਮਾਂ ਸਿੱਟੇ ਚੁੱਕਦੀ ਫਿਰਦੀ ਹੈ। ਮੈਂ ਉਹ ਰੋਕਿਆ, ਮੈਂ ਕਿਹਾ ਭਾਈ ਕੋਈ ਗੱਲ ਨਹੀਂ, ਜੇ ਵੀ ਰੁੱਖੀ ਮਿੱਸੀ ਉਹ ਜੀ ਖਾ ਲਾਂਗੇ, ਵੀ ਤੂੰ ਉਹ ਕਰ। ਆਪ ਨੂੰ ਤਰਸ ਆਉਣ ਲੱਗ ਗਿਆ, ਪਰ ਇਹ ਸਰਕਾਰ ਨੂੰ ਤਰਸ ਹੀ ਨਹੀਂ ਆ ਰਿਹਾ। ਭਗਵੰਤ ਮਾਨ ਦੀ ਮਾਂ ਦੇ ਕੋਲ ਅੱਜ ਸੋਨਾ ਪਾਇਆ ਉਹਦੇ ਗੁੱਟਾਂ ਦੇ ਵਿੱਚ, ਅੱਜ ਜਿਹੜਾ ਕਹਿ ਲਓ ਅੱਜ ਗੱਡੀਆਂ ਉਹਦੇ ਕੋਲ ਫੋਰਸਾਂ। ਗੱਲ ਇਹ ਆ,
ਹਾਂ ਹੁਣ
ਹਾਂ ਇਹ ਮਾਂ ਢਿੱਡ ਭਰਨਾ ਪੈਂਦਾ। ਉਹੀ ਗੱਲ ਕਹਿੰਦਾ ਵੀ ਸਾਡੇ ਬੱਚਿਆਂ ਦੇ ਤਾਂ ਕੱਲ ਨੂੰ ਇਹ ਨਾ ਹੋਣ।
ਕੀ ਕਰੀਏ, ਕੱਲੇ ਕੱਲੇ ਪੋਤਾ ਤਾਂ ਉਹਨਾਂ ਦੇ ਮਗਰ ਕਰਨਾ ਪੈਂਦਾ ਸਭ ਕੁਛ। ਜੇ ਤਿੰਨ ਤਿੰਨ ਧੀਆਂ ਸੁੱਟ ਰੱਖੀਆਂ ਰੱਬ ਨੇ।
ਹਾਂ ਬਿਲਕੁਲ। ਚਲੋ ਹੁਣ ਮਾਤਾ ਮੈਂ ਰੱਬ ਨੂੰ ਤਾਂ ਗਾਲ ਨਹੀਂ ਕੱਢ ਸਕਦਾ।
ਹੈਂ, ਹਾਂ, ਰੱਬ ਨੂੰ ਤਾਂ ਕੀ ਗਾਲ ਕੱਢਣੀ ਆ, ਤਾਂ ਪੈਨਸ਼ਨ ਸਾਡੀ ਵੀ ਵੱਜਣੀ ਚਾਹੀਦੀ ਆ।
ਹਾਂ ਵੀ ਇਹ ਗੱਲ ਹੈ। ਬਸ ਆ ਤੁਹਾਡੀ ਜਿਹੜੀ ਗੱਲ ਆ ਉਹ ਮਾਤਾ ਸਰਕਾਰ ਕੋਲੇ ਆ, ਮੈਂ ਤਾਂ ਜਿਹੜੀ ਕਹਿ ਲਓ ਫਰਿਆਦ ਤੁਹਾਡੀ ਉਹ ਸਰਕਾਰ ਤੱਕ ਪਹੁੰਚਾ ਸਕਦਾ।
ਚਲੋ ਇੰਨਾ ਹੀ ਧੰਨਵਾਦ ਜਿਹੜੀ ਸਾਡੀ ਸੁਣੀ ਆ।
ਚੱਲ ਵੀਰ ਇੰਨਾ ਹੀ ਧੰਨਵਾਦ ਜਿਹੜਾ ਤੂੰ ਸੁਣੀ ਹੈ, ਸਾਡੇ ਤਾਂ ਸੁਣਦਾ ਵੀ ਨਹੀਂ ਇੱਥੇ ਕੋਈ।
ਕੋਈ ਗੱਲ ਨਹੀਂ ਭੈਣ ਜੀ, ਕੋਈ ਗੱਲ ਨਹੀਂ।
ਇੰਨਾ ਹੀ ਬਹੁਤ ਬਹੁਤ ਧੰਨਵਾਦ ਜਿਹੜਾ ਤੂੰ।
ਅੱਜ ਸਾਡੀ ਗੱਲ ਹੋਈ ਆ, ਅਸੀਂ ਤਾਂ ਕਿਸੇ ਮੂਹਰੇ ਗੱਲ ਵੀ ਨਹੀਂ ਕਰ ਸਕਦੇ।
ਤੁਸੀਂ ਭੈਣੇ ਜਾਣਦੇ ਨਹੀਂਗੇ ਉਂਝ ਮੈਨੂੰ, ਮੈਂ ਅਕਸਰ ਫੇਸਬੁੱਕ ਤੇ YouTube ਤੇ ਧਰਨਿਆਂ 'ਚ ਜਾ ਜਾ ਕੇ ਬੋਲਦਾ ਰਹਿਣਾ, ਲੱਖਾਂ ਲੋਕ ਸੁਣਦੇ ਆ। ਨਹੀਂ ਨਹੀਂ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਤੇ ਜਿਹੜੀ ਗੱਲ ਆ ਤੁਹਾਡੀ ਲੋਕਾਂ ਤੱਕ ਪਹੁੰਚੂਗੀ, ਸਰਕਾਰ ਤੱਕ ਵੀ ਪਹੁੰਚੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਚੰਡਾਲ ਕੇ ਵਰਗੇ ਲਈ ਜਾਂਦੇ ਦੋ ਦੋ ਸੌ ਰੁਪਈਆ, ਆਂਦੇ ਤੁਹਾਡਾ ਕੇਸ ਲੜਦੇ ਆ ਅਸੀਂ ਤਾਂ।
ਠੀਕ ਆ ਬਾਈ ਜੀ, ਠੀਕ ਆ ਭਰਾ ਜੀ। ਬੀਬੀ ਜੀ ਇਹ।